ਇੱਕ ਵਾਰ ਕਾਬਲ ਤੋਂ ਇੱਕ ਸਿੱਖ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲਈ ਦੋ ਘੋੜੇ ਲਿਆ ਰਿਹਾ ਸੀ, ਜਿਨ੍ਹਾਂ ਨੂੰ ਰਸਤੇ ਵਿੱਚ ਲਾਹੌਰ ਦੇ ਹਾਕਮ ਨੇ ਖੋਹ ਲਿਆ ਸੀ। ਇਹਨਾਂ ਅੰਮ੍ਰਿਤਸਰ ਤੇ ਇਹ ਭਾਈ ਵਸਣ ਜੀ ਦੇ ਪੁੱਤਰ ਸਨ। ਭਾਈ ਬਿਧੀ ਚੰਦ ਜੀ ਦਲੇਰ, ਬਲੀ ਕੱਦ ਅਤੇ ਸੁੰਦਰ ਜਵਾਨ ਸਨ। ਛੋਟੇ ਹੁੰਦਿਆਂ ਇਹਨਾਂ ਨੂੰ ਚੋਰਾਂ ਧਾੜਵੀਆਂ ਦੀ ਸੰਗਤ ਕਾਰਨ ਚੋਰੀ ਤੇ ਡਾਕੇ ਮਾਰਨ ਦੀ ਆਦਤ ਪੈ ਗਈ ਸੀ। ਭਾਈ ਬਿਧੀ ਚੰਦ ਜੀ ਭਾਈ ਅਦਲੀ ਜੀ ਦੇ ਰਾਹੀਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਆਏ। ਗੁਰਮਤਿ ਦਾ ਮਾਰਗ ਅਪਣਾ ਕੇ ਭਾਈ ਬਿਧੀ ਚੰਦ ਜੀ ਕਰਨੀ ਵਾਲੇ ਸਿੱਖਾਂ ਵਿੱਚੋਂ ਗਿਣੇ ਜਾਣ ਲੱਗੇ। ਸ਼ਾਹੀ ਕਿਲ੍ਹੇ ਵਿੱਚੋਂ ਘੋੜੇ ਲਿਆਉਣ ਲਈ ਭਾਈ ਬਿਧੀ ਚੰਦ ਜੀ ਪਹਿਲੀ ਵਾਰ ਘਾਹੀ ਬਣ ਕੇ ਗਏ ਤੇ ਉਹਨਾਂ ਲਾਹੌਰ ਪਹੁੰਚ ਕੇ ਘੋੜਿਆਂ ਦੀ ਸੂਹ ਕੱਢੀ। ਫਿਰ ਘਾਹੀ ਦੇ ਰੂਪ ਵਿੱਚ ਸ਼ਾਹੀ ਤਬੇਲੇ ਤੱਕ ਰਸੂਖ ਹਾਸਲ ਕੀਤਾ। ਉੱਥੇ ਘੋੜਿਆਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਲੈ ਲਈ ਅਤੇ ਇੱਕ ਰਾਤ ਨੂੰ ਮੌਕਾ ਵੇਖ ਕੇ ਇੱਕ ਘੋੜੇ ਨੂੰ ਅੱਡੀ ਲਾਈ ਤੇ ਕੰਧ ਟਪਾ ਲਈ। ਉਸ ਸਮੇਂ ਰਾਵੀ ਦਰਿਆ ਕਿਲ੍ਹੇ ਦੇ ਨਾਲ ਵਗਦਾ ਸੀ ਅਤੇ ਸ਼ਾਹੀ ਮਹਿਲਾਂ ਦੇ ਸਾਹਮਣੇ ਹੀ ਤਬੇਲਾ ਸੀ ਅਤੇ ਉਸ ਦੀ ਬਾਹਰਲੀ ਕੰਧ ਬਹੁਤ ਉੱਚੀ ਸੀ। ਇੱਕ ਜਗ੍ਹਾ ਤੋਂ ਬਨੇਰਾ ਛੋਟਾ ਸੀ। ਘੋੜਾ ਉਸ ਬਨੇਰੇ ਤੋਂ ਛਾਲ ਮਾਰ ਕੇ ਰਾਵੀ ਦੇ ਵਗਦੇ ਪਾਣੀ ਵਿੱਚੋਂ ਤਰ ਕੇ ਪਾਰ ਹੋਇਆ। ਭਾਈ ਬਿਧੀ ਚੰਦ ਜੀ ਨੇ ਡਰੌਲੀ ਵਿਖੇ ਗੁਰੂ ਸਾਹਿਬ ਅੱਗੇ ਘੋੜਾ ਪੇਸ਼ ਕੀਤਾ ਤੇ ਗੁਰੂ ਸਾਹਿਬ ਦੀ ਅਸੀਸ ਲਈ। ਹੁਣ ਦੂਜਾ ਘੋੜਾ ਲਿਆਉਣ ਵਾਸਤੇ ਬਿਧੀ ਚੰਦ ਜੀ ਜੋਤਸ਼ੀ ਦਾ ਰੂਪ ਧਾਰਨ ਕਰਕੇ ਲਾਹੌਰ ਪੁੱਜੇ। ਆਪਣੀ ਚਤੁਰਾਈ ਅਤੇ ਸਥਾਨਕ ਸਿੱਖਾਂ ਦੇ ਸਹਿਯੋਗ ਨਾਲ ਕਿਲ੍ਹੇ ਦੇ ਦਰੋਗੇ ਨਾਲ ਸੰਪਰਕ ਪੈਦਾ ਕੀਤਾ ਅਤੇ ਪਹਿਲਾ ਘੋੜਾ ਲੱਭਣ ਦਾ ਵਿਸ਼ਵਾਸ ਦਿਵਾਇਆ, ਪਰ ਸ਼ਰਤ ਇਹ ਰੱਖੀ ਕਿ ਕਿਲ੍ਹੇ ਦੇ ਅੰਦਰ ਮਾਹੌਲ ਉਸੇ ਤਰ੍ਹਾਂ ਪਹਿਲੇ ਘੋੜੇ ਦੀ ਚੋਰੀ ਵੇਲੇ ਦਾ ਹੋਣਾ ਚਾਹੀਦਾ ਹੈ। ਦਰੋਗੇ ਨੇ ਇਸ ਗੱਲ ਦੀ ਹਾਮੀ ਭਰ ਦਿੱਤੀ। ਸਾਰੇ ਪਹਿਰੇਦਾਰਾਂ ਨੂੰ ਇੱਕ ਕਮਰੇ ਵਿੱਚ ਕੈਦ ਕਰਕੇ ਕਮਰੇ ਬਾਹਰ ਜਿੰਦਰਾ ਲਗਾ ਦਿੱਤਾ। ਭਾਈ ਬਿਧੀ ਚੰਦ ਨੇ ਘੋੜੇ ਉੱਤੇ ਕਾਠੀ ਪਾਈ ਅਤੇ ਪਹਿਲੇ ਦੀ ਤਰ੍ਹਾਂ ਦੂਜਾ ਘੋੜਾ ਵੀ ਲੈ ਆਏ ਅਤੇ ਇਸ ਵਾਰ ਦਰੋਗੇ ਨੂੰ ਉੱਚੀ ਆਵਾਜ਼ ਵਿੱਚ ਆਖਿਆ, ਪਹਿਲਾ ਘੋੜਾ ਵੀ ਮੈਂ ਲੈ ਕੇ ਗਿਆ ਸੀ ਅਤੇ ਹੁਣ ਦੂਜਾ ਘੋੜਾ ਵੀ ਮੈਂ ਲੈ ਕੇ ਚੱਲਿਆ ਹਾਂ। ਦੋਵੇਂ ਘੋੜੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸਨ, ਜੋ ਉਹਨਾਂ ਕੋਲ ਪਹੁੰਚ ਗਏ। ਇਹ ਖਬਰ ਸੁਣ ਕੇ ਲਾਹੌਰ ਦਰਬਾਰ ਵਿੱਚ ਹਾਹਾਕਾਰ ਮਚ ਗਈ। ਲਲਾ ਬੇਗ, ਕਮਰ ਬੇਗ ਅਤੇ ਇਬਰਾਹਿਮ ਬੇਗ ਆਪਣੀਆਂ ਫੌਜਾਂ ਲੈ ਕੇ ਮਾਲਵੇ ਦੀ ਧਰਤੀ ਵੱਲ ਨੂੰ ਤੁਰ ਪਏ। ਗੁਰੂ ਸਾਹਿਬ ਨੂੰ ਪਤਾ ਸੀ ਕਿ ਹੁਣ ਜੰਗ ਜ਼ਰੂਰ ਹੋਏਗੀ। ਇਸੇ ਕਾਰਨ ਗੁਰੂ ਸਾਹਿਬ ਜੀ ਨੇ ਮਹਿਰਾਜ ਦੇ ਕੋਲ ਨਥਾਣੇ ਪਿੰਡ ਦੇ ਕੋਲ ਕਾਰੂਨਾਥ ਦੀ ਢਾਬ ਉੱਤੇ ਮੋਰਚੇ ਕਾਇਮ ਕੀਤੇ। ਇੱਥੇ ਹੀ ਬੜੀ ਘਮਸਾਨ ਦੀ ਲੜਾਈ ਪਹਿਲਾਂ ਤੀਰਾਂ ਨਾਲ ਫਿਰ ਤਲਵਾਰਾਂ ਨਾਲ ਹੋਈ। ਲਲਾ ਬੇਗ ਨੂੰ ਗੁਰੂ ਸਾਹਿਬ ਨੇ ਤੇਗ ਨਾਲ ਝਟਕਾ ਦਿੱਤਾ। ਇਸ ਜੰਗ ਵਿੱਚ ਬਾਰਾਂ ਸੌ ਸਿੱਖ ਸ਼ਹੀਦ ਹੋਏ ਅਤੇ ਇਸ ਤੋਂ ਤਿੰਨ ਗੁਣਾ ਦੁਸ਼ਮਣ ਦੀ ਫੌਜ ਮਾਰੀ ਗਈ। ਜਿਸ ਥਾਂ ਉੱਤੇ ਗੁਰੂ ਜੀ ਨੇ ਸਿੱਖਾਂ ਦਾ ਸੰਸਕਾਰ ਕੀਤਾ, ਉਸ ਅਸਥਾਨ ਦਾ ਨਾਂ ਗੁਰੂਸਰ ਰੱਖਿਆ। ਉੱਥੇ ਹੁਣ ਗੁਰਦੁਆਰਾ ਸੁਭਾਇਮਾਨ ਹੈ।